ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੀ ਹਰ ਇੱਕ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਕਰ ਸਕੋ ਖਰੀਦਦਾਰੀ। ਸੋ ਆਪਣਾ ਕੰਟੈਕਟ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤਿੰਨ ਦਿਖਾਵਾਂਗੇ ਮੋਹਰਾ ਦੀਆਂ ਝੋਟੀਆਂ ਤੇ ਇੱਕ ਦਿਖਾਵਾਂਗੇ ਤੁਹਾਨੂੰ ਨੀਲੀ ਰਾਵੀ ਦਾ ਨਗੀਨਾ। ਚਾਰ ਪਸ਼ੂ ਆ, ਚਾਰੇ ਗੱਭਣ ਸੂਣ ਨੂੰ ਰੈਡੀ ਆ। ਕੱਲੇ ਕੱਲੇ ਨਗ ਬਾਰੇ ਡਿਟੇਲ ਵੀ ਤੋਂ ਪੁੱਛਦੇ ਆਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ। ਆਪਾਂ ਪੱਚੀ ਕੁ ਦਿਨ ਪਹਿਲਾਂ ਕੱਲੀਆਂ ਮੱਝਾਂ ਦੀ ਵੀਡੀਓ ਕਵਰ ਕਰੀ ਸੀਗੀ ਤੇ ਵਧੀਆ ਰਿਸਪੌਂਸ ਮਿਲਿਆ।
ਹਾਂਜੀ। ਨਹੀਂ, ਪੂਰਾ ਵਧੀਆ ਬਾਈ, ਹਜੇ ਤੱਕ ਫੋਨ ਆਉਂਦੇ ਆ ਬਾਈ, ਅਗਲਾ ਕਹਿੰਦਾ ਬੂਰੀ ਲਿਆ ਦੇ, ਨੀਲੀ Ravi ਲਿਆ ਦੇ, ਚੰਗੀਆਂ ਚੰਗੀਆਂ ਮਈਆਂ। ਜਦੋਂ ਚੰਗੀ ਵੇਚਣੀ ਹੈ ਤਾਂ ਚੰਗੀ ਦਾ ਫੋਨ
ਕਹਿੰਦਾ ਭਾਵ ਇੱਕ ਵੀਡੀਓ ਪੈਂਦੀ ਹੈ ਤਾਂ ਪੰਦਰਾਂ ਵੀਹ ਦਿਨ ਲੰਘਾ ਦਿੰਦੀ ਆ ਉਹ।
ਬਾਈ। ਵਧੀਆ ਐ ਮੰਨ ਵੀ ਵੀਡੀਓ ਪਾ ਕੇ ਵੀ ਘਰੇ ਬਿਨਾਂ ਵੀਡੀਓ ਤੋਂ ਬਾਅਦ ਚ ਮਾਲ ਗਾਹਕ ਦਾ ਫੋਨ ਆ ਜਾਂਦਾ, ਵਿਕੀ ਜਾਂਦਾ।
ਠੀਕ ਹੈ, ਤੇ ਫਿਰ ਅੱਜ ਆਪਾਂ ਲਿਆਂਦੇ ਚਾਰ ਨਗ, ਇੱਕ ਹੈਗੇ ਨੀਲੀ Ravi.
ਹਾਂ, ਨੀਲੀ ਦਾ
ਠੀਕ ਹੈ, ਪਹਿਲੀ ਗੱਲ ਤਾਂ ਸਟਾਰਟਿੰਗ ਦੇ ਵਿੱਚ ਪਸ਼ੂ ਆਪਣੇ ਪੰਜਾਬ ਵਾਲਾ ਜਾਂ ਹਰਿਆਣੇ ਵਾਲਾ?
ਵੀਰੇ ਵੇਖ, ਮੈਂ ਤਾਂ ਪੰਜਾਬ ਨੂੰ ਪੰਜਾਬ ਨੂੰ ਸਲਾਹ, ਲੋਕ ਕੁਛ ਮਰਜ਼ੀ ਸੋਚਣ, ਆਪਣੇ ਪੰਜਾਬ 'ਚ ਕਿਹੜਾ ਮਾੜੀਆਂ ਮਈਆਂ
ਠੀਕ ਹੈ, ਕਣਕ ਦਾ ਗੱਟਾ ਮਣ ਪਾ ਕੇ ਪੰਜਾਹ ਮਣ ਹੁੰਦੀ ਆ,
ਬਾਈ, ਚੰਗੀ ਐ। ਆ ਘਰੇ ਪਾਲੀ ਵੀ ਮੈਂ ਐ, ਮੰਨ ਲਾ ਵੀ ਘਰ ਦੀ ਮੈਂ ਨੇ ਪਲੂਨ ਨੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ।
ਲੋਕਲ ਮਾਲ ਆਇਆ ਵਾ ਸਾਰਾ ਹਨਾ। ਠੀਕ ਹੈ,
ਆਪਾਂ ਹਰਿਆਣੇ ਦੀ ਕਹਿ ਦਿੰਦਾ ਬਾਈ, ਹਰਿਆਣੇ ਦੀਆਂ ਵੀ ਹੈਗੀਆਂ ਹੈਗੀਆਂ, ਦੀ ਆਈ ਵੀ ਕੋਈ ਪਰਾਰ ਦੀ ਆਈ ਵੀ, ਹਰਿਆਣੇ ਦਾ ਹੀ ਮਾਲ ਹੈਗਾ।
ਜਾਇਜ਼ ਗੱਲ। ਇਹ ਹੁਣ ਸੂੰਦੀ ਆ ਦੂਜਾ ਸੂਆ, ਕੱਦ ਕਾਠ ਵਾਲੇ ਪਾਸਿਓਂ ਤਾਂ ਛੋਟੀ ਹੈ ਹੀ ਨਹੀਂ ਕਿਸੇ ਪਾਸਿਓਂ,
ਦੂਜਾ ਸੂਆ ਸੂ ਬਾਈ। ਮੇਰਾ ਕੱਦ ਐ ਮੰਨ ਲਾ ਵੀ ਪੰਜ ਫੁੱਟ ਨੌ ਇੰਚ ਆ, ਮੈਂ ਬਰਾਬਰ ਖੜਾ।
ਫੁੱਲ ਸਾਈਜ਼ ਦੇ ਵਿੱਚ ਆ।
ਮੈਂ ਕਿਹਾ ਪੂਰੀ ਵੱਡੀ।
ਠੀਕ ਹੈ, ਤੇ ਕੋਈ ਟੀਕਾ ਵਗੈਰਾ ਵਗੈਰਾ ਪੁੱਛਿਆ ਜਾਂ ਕੁਝ ਪਤਾ ਹੀ ਨਹੀਂ?
ਨਹੀਂ ਬਈ, ਆਪਾਂ ਪੁੱਛਦੇ ਨਾ ਬਈ, ਕੀ ਐਵੇਂ ਕਹੀ ਆਪਾਂ ਲਿਆਉਣੇ ਆ, ਕੋਈ ਗੱਪ ਮਾਰੀ ਜਾਂਦਾ, ਅਗਲਾ ਮੁੜ ਕੇ ਲਾਂਭਾ ਦੇਵੇ ਵੀ ਮਈਆਂ ਚੰਗੀਆਂ ਦੇ ਅਗਲਾ।
ਪੁੱਛਦੇ ਹੀ ਨਹੀਂ ਆਪਾਂ। ਅੱਜ ਕੱਲ
ਹੁਣ ਅੱਜ ਕੱਲ ਬੱਚੇ ਟੀਕੇ ਭਰਾਉਂਦੇ ਹੀ ਚੰਗੇ ਆ
ਅੱਜ ਕੱਲ ਕਹਿੰਦਾ ਬਾਬਾ ਐਮ ਉਨੱਤੀ ਚੱਲਦਾ, ਐਮ ਉਨੱਤੀ ਝੋਟਾ ਮੁੱਕ ਨਹੀਂ ਮਿਲਦਾ, ਦੋ ਤਿੰਨ ਸਾਲ ਹੋ ਗਏ।
ਬਈ। ਕਹਿਣ ਨੂੰ ਕਹਦੇ ਹੁਣ ਆ ਮੈਂ ਐਡੀ ਵੱਡੀ ਮੈਂ ਆ, ਹੁਣ ਇਹਦੇ ਕੋਈ ਮਾੜਾ ਟੀਕਾ ਤਾਂ ਭਰਾਉਂਦਾ ਨਹੀਂ, ਜਿਹੜੀ ਮੇਨ ਗੱਲ ਹੈ।
ਜਾਇਜ਼ ਗੱਲ ਆ ਹਨਾ। ਠੀਕ ਹੈ,
ਅਗਲਾ ਚੰਗੇ ਜਾਨਵਰ ਪਾਲਦਾ ਤਾਂ ਉਹਦੇ ਚੰਗੀ ਭਰਾਉਂਦਾ।
ਅੱਜ ਦਿਨ ਕਿੰਨੇ ਮਾਲਕਾਂ ਦੇ ਹਿਸਾਬ ਨਾਲ ਦੱਸਣ ਦੇ ਬਾਕੀ ਇਹਦੇ?
ਇਹਦੇ ਵੀਰੇ ਸੱਤ ਤਰੀਕ ਨੂੰ ਦਿਨ ਪੂਰੇ ਦੱਸੇ।
ਅੱਜ ਪੰਜ ਦਿਨ ਬਾਕੀ ਪਿਆ ਸੂਣ ਦੇ।
ਹਾਂਜੀ,
ਠੀਕ ਹੈ, ਅੰਦਾਜ਼ਾ ਪਹਿਲੇ ਸੂਏ ਮਾਲਕਾਂ ਨੇ ਦੱਸਿਆ ਉਹ ਵੀ ਆਪਾਂ ਦੁੱਧ ਇਹਦੇ ਥੱਲੇ ਇੰਨਾ ਚੋਇਆ, ਤੇ
ਤੇਰਾਂ ਸਾਢੇ ਤੇਰਾਂ ਚੌਦਾਂ ਕਿਲੋ ਬਾਈ ਦੁੱਧ ਚੋਇਆ ਪਹਿਲਾਂ
ਬਾਕੀ ਤੁਹਾਡਾ ਵਪਾਰ ਦਾ ਤਜਰਬਾ ਤੀਜੀ ਪੀੜ੍ਹੀ ਹੈਗੀ, ਤੁਹਾਡਾ ਮਨ ਕੀ ਕਹਿੰਦਾ ਕਿੰਨਾ ਦੁੱਧ ਦੇ ਦੂਗੀ ਇਹ?
ਵੀਰੇ। ਜਿਹਦਾ ਬੰਦਾ ਚੰਗੇ ਵਧੀਆ ਸਾਂਭਣ ਵਾਲੇ ਕੋਲੇ ਜਾ ਵੜੀ ਤਾਂ ਐਤਕੀ ਸੋਲਾਂ ਪਲੱਸ ਦੁੱਧ ਦੇਣਾ ਚਾਹੀਦਾ ਇਹਨੂੰ।
ਠੀਕ ਹੈ, ਠੀਕ ਹੈ,
ਹਾਂ, ਕੱਦ ਬੈੱਡ, ਝੋਟੀ ਦਾ ਰੰਗ, ਆਵਾਜ਼ ਹੋਰ ਸਾਰੀ ਸਮੀ ਪੜੀ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਗੱਲ ਵੀਰ ਦੀ ਬਹੁਤ ਲੱਗੀ, ਝੋਟੀ ਦੇਖ ਕੇ ਤੇ ਤਜਰਬੇ ਹਿਸਾਬ ਨਾਲ ਸੋਲਾਂ ਕਿਲੋ, ਕੱਦ ਵੱਡਾ ਦੇਖ ਕੇ ਆਪਾਂ ਕਹਿ ਦਈਏ ਇਹ ਅਠਾਰਾਂ ਦੇ ਦੂਗੀ, ਉਹ ਫਾਇਦਾ ਨਹੀਂ ਗੱਲ ਦਾ ਕੋਈ ਦਾ। ਤੇ ਰਾਜੀ ਸਮੀ ਬੜੀ ਬਹੁਤ ਆ, ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਿੰਗ ਮੁੜਿਆ ਵਾ, ਤੇ ਜਿਹੜੇ ਹਿਸਾਬ ਨਾਲ ਇਹਦਾ ਸਿੰਗ ਥੋੜਾ ਜਿਹਾ ਖੁੱਲਾ, ਪਰ ਇਹ ਦਿੱਖ ਲੱਗ ਜਾਏ ਵੀ ਕਿਤੇ ਜਵਰਾਜ ਵਾਲੀ ਲਾਈਨ ਨੂੰ ਟੱਚ ਕਰਦੀ ਹੋਊਗੀ ਬਲੀ ਵਾਲੀ ਲਾਈਨ ਦੇ ਵਿੱਚੋਂ। ਤੇ ਥਣਾਂ ਦੇ ਵਿੱਚ ਬਿੱਥੀ ਮੂਹਰਲੇ ਚ ਵੀਰੇ ਫੁੱਟ ਦੀ ਬਿੱਥੀ ਹੈਗੀ ਆ।
ਮੈਂ ਕਿਹਾ ਬਾਈ ਚਾਰ ਸਪੇਰੇ ਗਿੱਠ ਗਿੱਠ ਸਵਾ ਸਵਾ ਗਿੱਠ ਜਿੱਧਰ ਮਰਜ਼ੀ ਪਾ ਲੇ ਅਗਲਾ।
ਠੀਕ ਹੈ, ਹਜੇ ਪੰਜ ਦਿਨ ਇਹਦੇ ਬਾਕੀ ਪਿਆ ਸੂਣ ਦੇ ਵਿੱਚ। ਇੱਕ ਗੱਲ ਆਪਾਂ ਹੋਰ ਨੋਟ ਕਰੀਏ, ਇੰਨੀ ਰਾਜੀ ਪਲੀ ਵੀ ਝੋਟੀ ਆ, ਕੁੰਬਲਾ ਵਗੈਰਾ ਝੋਟੀ ਦੇ ਜਮਾ ਨਹੀਂ ਜਮਾ, ਅੱਗੇ ਤੋਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਥਣਾਂ ਦੇ ਵਿੱਚ ਇਹਦੇ ਬਿੱਥੀ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ, ਕਹਿਣ ਦੀ ਗੱਲ ਨਹੀਂ, ਫੁੱਟ ਫੁੱਟ ਦੀ ਬਿੱਥੀ ਥਣਾਂ ਦੇ ਵਿੱਚ ਇਹਦੇ ਹੈਗੀ ਆ। ਤੇ ਬਾਕੀ ਬਟਨ ਵਾਲੀ ਝੋਟੀ ਆ ਹਨਾ। ਤੇ ਹੱਥ ਉੱਥ ਫਿਰ ਜਿਵੇਂ ਪੂਛ ਚੱਕ ਜਾਂ ਮਰਜ਼ੀ ਫਿਰੀ ਚੱਲੋ, ਆਹ ਹੁੰਦੀ ਆ ਜਿਵੇਂ ਨਸਲ ਜਿਹਨੂੰ ਬਰੀਡ ਕਹਿ ਦਿੰਦੇ ਆ ਹਨਾ।
ਲੈ ਬਾਈ ਮੈਂ ਕਿਹਾ ਜਿਵੇਂ ਮਰਜ਼ੀ ਬਾਈ ਲੈ।
ਤੇ ਬਾਈ ਜੀ ਰੇਟ ਇਹਨਾਂ ਦੇ ਕੀ ਰਹਿਣਗੇ?
ਰੇਟ ਬਾਈ ਜਾਇਜ਼ ਹੋਣਗੇ, ਪਰ ਹੋਣਗੇ ਫੋਨ ਤੇ
ਕੋਈ ਇਹ ਤਾਂ ਨਹੀਂ ਗੱਲ ਵੀ ਦੋ ਲੱਖ ਮੰਗਦੇ ਆ, ਤਿੰਨ ਮੰਗਦੇ ਆ।
ਨਾ ਬਾਈ, ਇਹੋ ਜਿਹੀ ਕੋਈ ਗੱਲ ਨਹੀਂ
ਮੰਨ ਕੇ ਚੱਲ ਵੀ ਜਿਹੜਾ ਬੰਦਾ ਕਾਲ ਕਰੂਗਾ ਪੰਜ ਚਾਰ ਹਜ਼ਾਰ ਦੇ ਫਰਕ ਨਾਲ ਆਪਾਂ ਰੇਟ ਕਰਾਂਗੇ।
ਬਾਈ, ਉਹਦੇ ਪੱਲੇ ਪਊ ਗੱਲ। ਆਪਾਂ ਇਹ ਨਹੀਂ ਹੈਗਾ, ਆਪਾਂ ਤਾਂ ਜੋ ਮਈਆਂ ਵੇਚਦੇ ਆ, ਆਪਾਂ ਕਿਹੜਾ ਵੀ ਅੱਗੇ ਵੀਡੀਓ ਪਾਉਣੇ ਵੀ ਘਰੇ ਰੱਖੀ ਬੈਠੇ ਆ।
ਸੋ ਜਾਇਜ਼ ਗੱਲ ਆ।
ਹਾਂ
ਬਾਕੀ ਜੇ ਚਾਰ ਪੁੱਛ ਤੂੰ ਢਾਈ ਢਾਈ ਲੱਖ ਮੰਗੀਏ ਖੜੀਆਂ ਰਹਿਣਗੀਆਂ, ਤੂੰ ਤਾਂ ਚਾਰ ਵੇਚ ਕੇ ਚਾਰ ਹੋਰ ਲਿਆਉਣੀ ਆ।
ਵੀਰੇ, ਕੋਈ ਫਾਇਦਾ ਨਹੀਂ, ਆਪਾਂ ਜਾਇਜ਼ ਮੁੱਲ ਕਰਨਾ, ਅਗਲੇ ਦਾ ਵੀ ਭੱਜ ਭੱਜ ਆਵੇ ਤੇ ਆਪਣਾ ਮਾਣ ਵੀ।
ਸੋ ਉਹ ਗੱਲ ਆ, ਨਹਿਰ ਤੇ ਡਰੈਨ ਦੇ ਵਿੱਚ ਵੱਟਾ ਹੁੰਦਾ, ਨਹਿਰ ਦੇ ਵਿੱਚ ਪਾਣੀ ਵਗਦਾ ਹੁੰਦਾ, ਡਰੈਨ ਦੇ ਵਿੱਚ ਪਾਣੀ ਖੜਾ, ਸਾਲ ਛੇ ਮਹੀਨੇ ਕਿਤੇ ਮੀਂਹ ਤੇ ਵਗਦਾ ਹੁੰਦਾ,
ਬਾਈ ਤੁਸੀਂ ਆਉਣੀ ਹਰ ਵਾਰੀ, ਜਿੰਨੇ ਵਾਰੀ ਇਹ ਕੈਮਰਾ ਸਾਰੇ ਘਰ ਚ ਘੁਮਾ ਦਿਓ, ਕੋਈ ਪਹਿਲਾਂ ਨਹੀਂ ਤਾਂ ਹੈ ਹੀ ਨਹੀਂ।
ਨਵੀਂ ਆਉਂਦੀ ਆ।
ਹਾਂ
ਅੱਗੇ ਬਾਈ ਜੀ ਗੱਲ ਕਰਦੇ ਆਪਾਂ ਦੋ ਨੰਬਰ ਵਾਲੀ ਦੀ, ਇਹਦਾ ਕੀ ਬਾਇਓਡਾਟਾ?
ਹਾਂਜੀ, ਇਹਦਾ ਤੀਜਾ ਸੂਆ ਬਾਈ।
ਤੀਜਾ ਦਿਨ ਕਹਿ ਲੈਂਦੀ ਆ।
ਹਾਂਜੀ, ਦਿਨ ਇਹ ਵੀ ਵੀਰੇ ਹਜੇ ਚਾਰ ਪੰਜ ਦਿਨ ਖੁੱਲੀ ਲੈ
ਠੀਕ ਹੈ, ਇਹਦੋਂ ਆਪਾਂ ਅੰਦਾਜ਼ਾ ਤਜਰਬਾ ਮਾਲਕ ਦਾ ਚਾਹੇ ਵੀਹ ਕਹਿੰਦੇ ਹੁਣ, ਤੁਹਾਡਾ ਮਨ ਕੀ ਕਹਿੰਦਾ ਕਿੱਥੇ ਚੱਲੂਗੀ?
ਵੀ। ਇਹਦਾ ਚੌਦਾਂ ਕਿਲੋ ਦੂਜੇ ਸੂਏ ਦਾ ਦੁੱਧ ਚੋਇਆ ਵਾ।
ਠੀਕ ਹੈ,
ਆਪਾਂ ਵੀ ਪੰਦਰਾਂ ਸੋਲਾਂ ਪੰਦਰਾਂ ਵੀ ਮੂਹਰੇ ਮੌਸਮ ਵਧੀਆ ਆਉਂਦਾ ਵਾ, ਠੀਕ ਹੈ ਕਿ ਨਹੀਂ?
ਠੀਕ ਹੈ, ਕਹਿਣ ਦਾ ਭਾਵ ਲੈਣ ਵਾਲਾ ਚੌਦਾਂ ਮੰਨ ਕੇ ਹੀ ਲੈ ਲੇ।
ਚੌਦਾਂ ਮੰਨ ਕੇ ਲੈ।
ਠੀਕ ਹੈ, ਠੰਡੀ ਸੀ ਲੋਕੇ ਆ, ਚਾਰੂ ਵਗੈਰਾ ਪੂਰੀ ਫੁੱਲ ਆ ਹਨਾ।
ਹਾਂ, ਠੰਡੀ ਲੈ ਬਾਈ। ਮੈਂ ਕਿਹਾ
ਤੇ ਬਾਕੀ ਦੀ ਚਮੜੀ ਚੱਕੀ ਤਾਂ ਤੋਂ ਦੇਖੀ ਪਤਲੀ ਹੈ ਕਿ ਦੋਪੀ ਆ,
ਮੈਂ ਕਿਹਾ ਲੈ,
ਜਮਾਂ ਜਿਵੇਂ ਅਖਬਾਰ ਤੇ ਖਬਰ ਛਪੀ ਹੁੰਦੀ ਹੈ।
ਮੈਂ ਕਿਹਾ ਜਮਾ ਕਿਸੇ ਦੀ ਵੀ, ਇਹਦੀ ਵੀ ਦੇਖ ਲਈ ਬਾਈ ਸਭ ਦੀ
ਠੀਕ ਹੈ, ਗੱਬਣਾ ਮੱਝਾਂ ਕਿਸੇ ਦੇ ਵਿੱਚ ਕੋਈ ਧਾਰ ਵਾਲੇ ਪਾਸਿਓਂ ਭਾਰ ਪੂਰ ਕੋਈ ਸ਼ਿਕਾਇਤ ਤਾਂ ਨਹੀਂ?
ਬਾਈ ਗਾਰੰਟੀ ਹੋਊ, ਆਪਣੀ ਵੀਡੀਓ ਬਣਦੀ ਹੈ, ਠੀਕ ਹੈ ਕਿ ਨਹੀਂ?
ਠੀਕ ਹੈ,
ਤੇਰੇ ਰਾਹੀਂ ਵੀ ਬੰਦਾ ਕਹੇ ਵੀ ਕੋਈ ਗੱਭਣ ਹੈ, ਕੋਈ ਭਾਰ ਪੈਂਦਾ, ਕੋਈ ਹੋਰ ਹੈ, ਕੋਈ ਖਿੱਚਣ ਚ ਕੋਈ ਉੱਨੀ ਇੱਕੀ ਹੋਵੇ, ਬੰਦੇ ਦੇ ਐ ਮੰਨ ਵੀ ਰੁਪਈਏ ਵਾਪਸ ਕਰ।
ਠੀਕ ਹੈ, ਠੀਕ ਹੈ। ਕਹਿੰਦਾ ਭਾਅ ਵੀ ਗੱਬਣਾ ਮੱਝਾਂ ਇਹ ਮੰਨ ਕੇ ਚੱਲ ਵੀ ਅੱਜ ਜੇ ਕੋਈ ਵੀਰ ਖਰੀਦਦਾ ਦੋ ਚਾਰ ਹਜ਼ਾਰ ਰੁਪਏ ਉਹਨੂੰ ਮਾਰਜਨ ਛੱਡ ਕੇ ਮਿਲਣਗੀਆਂ।
ਬਿਲਕੁਲ ਬਾਈ, ਬਿਲਕੁਲ
ਤੋਰਿਓ ਬਾਈ ਜੀ ਬਾਹਰ ਨੂੰ ਹੁਣ। ਸੋ ਦੂਜੇ ਨੰਬਰ ਤੇ ਆਪਾਂ ਜਿਹੜੀ ਮੱਝ ਦੇਖੀ ਜਾਂਦੇ ਆ, ਟੇਲ ਜਮਾ ਜੈਡ ਬਲੈਕ ਆ। ਮੇਨ ਗੱਲ ਆਪਾਂ ਇਹਦੀ ਗੱਲ ਕਰੀਏ, ਚਾਰੂ ਵਗੈਰਾ ਪੂਰੀ ਫੁੱਲ ਆ, ਜਿਵੇਂ ਆਪਾਂ ਹੁਣ ਵੀਡੀਓ ਬਣਾਈ ਜਾਂਦੇ, ਖੋਲਣੀ ਤੋਂ ਮੂੰਹ ਨਹੀਂ ਚੱਕਦੀ ਪਈ। ਤੇ ਕਿਸੇ ਪਾਸਿਓਂ ਕੋਈ ਪਸ਼ੂ ਲਿੱਸਾ ਨਾ ਬਾਣੀ, ਕੋਈ ਇਹਨਾਂ ਨੇ ਓਪਰਾ ਨਹੀਂ ਕਰਿਆ, ਜਿਵੇਂ ਗੱਲ ਕੱਲ ਕੋਈ ਪਰਸੋਂ ਬਾਈਆਂ ਹੋਣਗੀਆਂ ਇਦਾਂ ਹਨਾ। ਤੇ ਜੀ ਧਰਿਆ ਵਾ ਚੰਗਾ ਜਮਾ। ਸੋ ਦੇਖੋ ਕੱਦ ਕਾਠ ਫੁੱਲ ਆ, ਸੂਆ ਤੀਜਾ ਗਾ, ਦੁੱਧ ਚੌਦਾਂ ਮੰਨ ਕੇ ਲੈ ਲਿਓ, ਸੇਵਾ ਚੰਗੀ ਪਾਲਾਂਗੇ ਸੋਲਾਂ ਵੀ ਦੇ ਸਕਦੀ ਆ,
ਬਾਈ, ਰੁੱਤ ਦੇ ਹਿਸਾਬ ਨਾਲ ਸੋਲਾਂ ਖੁੱਲੇ ਹੀ ਦੇ ਦੋ।
ਜਾਇਜ਼ ਗੱਲ ਆ। ਪਰ ਮਾਲਕ ਕਹਿੰਦੇ ਆਪਾਂ ਚੌਦਾਂ ਕਹਿ ਕੇ ਦੇਣੀ ਆ, ਚੌਦਾਂ ਕਹਿ ਕੇ ਦੇਵਾਂਗੇ ਤਾਂ ਮੰਨ ਕੇ ਚਲੋ ਜਦੋਂ ਪੰਦਰਾਂ ਤੋਂ ਫੇਰ ਅਗਲਾ ਗਾਂਹ ਨੂੰ ਕਹਿੰਦਾ ਵੀ deepgarh ਚਲੋ, ਬਾਈ ਨੇ ਚੌਦਾਂ ਕਿਹਾ ਸੀ ਪੰਦਰਾਂ ਦਿੱਤਾ।
ਹਾਂਜੀ
ਤੇ ਜਦੋਂ
ਬਾਈ, ਆਪਾਂ ਬੰਦੇ ਜੋੜਨੇ ਨਾਲ, ਕਹਿਣ ਨੂੰ ਤਾਂ ਮੂੰਹ ਹਿਲਾਉਣਾ ਵੀਹ ਕਹਿੰਦਾ, ਪਰ ਉਹ ਗੱਲ ਨਹੀਂ ਕਰਨੀ
ਜਾਇਜ਼ ਗੱਲ ਆ, ਸੋ ਜਮਾ ਜਾਇਜ਼ ਗੱਲ ਆ ਜਮਾ, ਜਿਵੇਂ ਕਹਿੰਦੇ ਆ ਵੀ ਖੇਤੀ ਦਿਨੋਂ ਬਾਅਦ ਦਿਨ ਤਕਨੀਕ ਹੁੰਦੀ ਜਾਂਦੀ, ਸੰਦਾਂ 'ਚ ਸੋਧ ਹੁੰਦੀ ਜਾਂਦੀ ਆ, ਉਹ ਸਿਸਟਮ ਆ, ਕਹਿੰਦਾ ਗਾਹਕ ਜੋੜਨੇ ਆਪਾਂ ਜਮਾ।
ਬਾਈ, ਬੰਦੇ ਜੁੜਦੇ ਆ, ਜੇ ਝੂਠ ਬੋਲੀ ਚੱਲਾਂਗੇ ਆਪਾਂ ਕੋਈ ਮੈਂ ਨਹੀਂ ਵੇਖੂ।
ਤੀਜੇ ਨੰਬਰ ਤੇ ਆ ਗਈ ਨੀਲੀ ਰਾਵੀ।
ਹਾਂਜੀ ਇਹਦਾ ਇਹਦਾ ਬਾਈ ਦੂਜਾ ਸੂਆ,
ਇਹ ਕਿਹੜਾ ਸੂਆ ਸੂੰਦੀ ਆ? ਝੋਟੀ ਕਾਹਦੀ ਮੂਰਤੀ ਆ ਜਮਾ ਹਨਾ।
ਪਿਓਰ ਦੂਜਾ ਸੂਆ ਬਾਈ।
ਸਿੰਗ ਦਿਖਾ ਦੇ ਪਹਿਲਾਂ ਤਾਂ, ਸਿੰਗਾਂ ਦਾ ਮੁੱਲ ਆ ਇਹਦੇ ਜਮਾ। ਸੋ ਦੁੱਧ ਦਾ ਭਾਵੇਂ ਕਿਲੋ ਘੱਟ ਦੇ ਦੇ, ਭਾਵੇਂ ਦੋ ਕਿਲੋ ਘੱਟ ਵੱਧ ਦੇ ਦੇ, ਪਰ ਇੰਨੀ ਗੱਲ ਆ। ਤੇ ਜਦੋਂ ਮੰਨ ਕੇ ਚੱਲੋ ਝੋਟੀ ਅੰਦਰ ਬਾਹਰ ਚ ਵੜਦੇ, ਮੱਥੇ ਵੱਜੋ ਵਾਲਾ ਕਹੂ ਵੀ ਹੈਗੇ ਜੱਟ ਦੇ ਘਰੇ ਝੋਟੀ ਖੜੀ।
ਹਾਂਜੀ, ਪਿੱਠ ਪੁੜਾ ਜੀ ਝੋਟੀ ਦਾ,
ਠੀਕ ਹੈ, ਤੇ ਕੱਚੀ ਲੱਗਦੀ ਹੈ ਇਹ ਹਨਾ ਕੱਲੀ
ਕੱਚੀ ਹੈਗੀ ਆ ਬਈ, ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨਾਂ ਦੀ।
ਹਾਂ
ਇਹਦੇ ਕੋਈ ਬਾਇਓਡਾਟਾ ਵੀ ਕਿੰਨਾ ਕੁ ਦੁੱਧ ਦਿੱਤਾ ਤੇ ਕੀ ਇਹਦੀ ਗੱਲਬਾਤ ਆ?
ਵੀਰੇ, ਪਲੂਣ ਨੇ ਇਹਨੇ ਮੰਨ ਕੇ ਚੱਲੋ ਬਾਰਾਂ, ਸਾਢੇ ਗਿਆਰਾਂ, ਬਾਰਾਂ ਕਿਲੋ ਦੁੱਧ ਦਿੱਤਾ। ਮੈਂ ਕੋਈ ਸੋਲਾਂ ਨਹੀਂ ਕਹਿਣਾ, ਕੋਈ ਸਤਾਰਾਂ ਨਹੀਂ ਕਹਿਣਾ
ਆਮ ਅੱਜ ਕੱਲ੍ਹ ਘਰੇ ਇੱਕ ਝੋਟੀ ਹੁੰਦੀ ਆ, ਅਠਾਰਾਂ ਚ ਹੋਇਆ, ਸਤਾਰਾਂ ਚ ਹੋਇਆ।
ਬਾਈ, ਨਾ ਬਾਰਾਂ, ਸਾਢੇ ਬਾਰਾਂ ਕਿਲੋ ਬੰਦ ਮਾਲਕਾਂ ਨੇ ਦੱਸਿਆ ਆਪਾਂ ਨੂੰ ਵੀ ਚੋਇਆਗਾ ਬਈ।
ਠੀਕ ਹੈ,
ਹੁਣ ਸਮੀ ਪਲੀ ਚੰਗੀ ਆ ਵੀ ਐਤਕੀ ਪੰਦਰਾਂ ਕਿਲੋ ਖੁੱਲਾ ਦੁੱਧ।
ਕਹਿਣ ਦਾ ਭਾਵ ਚੌਦਾਂ ਕਿਲੋ ਤੋਂ ਪਾਰ ਵਾਲੀ ਹੈਗੀ ਆ।
ਬਿਲਕੁਲ ਬਾਈ ਬਿਲਕੁਲ। ਮੈਂ ਵੀਹ ਨਹੀਂ ਕਹਿੰਦਾ ਵੀ ਨੀਲੀ Ravi ਇਹ ਵੀਹ ਦੇ ਦੇਣੇ, ਬਾਈ ਦੇਤਾ, ਉਹ ਕਹਿੰਦੇ ਬਾਈ ਬਾਰਾਂ, ਸਾਢੇ ਬਾਰਾਂ ਕਿਲੋ ਪਿਆ
ਸੋ ਨਾ ਇਹ ਉਹਦੀ ਧੀ ਆ, ਇਹਦੀ ਧੀ ਆ, ਬੱਚਾ ਨੀਲੀ ਦਾ ਵੀ ਪਿਓਰ ਵੀ ਪਾ ਸਕਦੀ ਆ।
ਪਿਆ
ਤੋਰਿਓ ਬਾਹਰ ਨੂੰ। ਸੋ ਵੀਰੋ ਗੱਲ ਜਮਾ ਚੀਜ਼ ਕਹਿੰਦਾ ਗੱਲ ਉਨੀ ਕੁ ਕਰੀ ਦੀ ਜਿੰਨੀ ਕੁ ਔਕਾਤ ਆ। ਜਿਹੜੇ ਹਿਸਾਬ ਦੇ ਪਸ਼ੂ ਆ ਵੀਰ ਤੇ ਗੱਲਾਂ ਬਹੁਤ ਵਧੀਆ, ਉਹੋ ਜਿਹੀਆਂ ਗੱਲਾਂ ਕਰਿਆ ਜਮਾ ਜਿੰਨੀਆਂ ਸੂਟ ਕਰਦੀਆਂ ਜਮਾ ਜਾਇਜ਼ ਗੱਲਾਂ। ਸੋ ਜਿਵੇਂ ਕਹਿੰਦੇ ਟੱਬ ਦੇ ਵਿੱਚ ਤੀਹ ਕਿਲੋ ਪਾਣੀ ਪੈਂਦਾ ਤਾਂ ਤੀਹ ਹੀ ਪੈਂਦਾ, ਕੋਈ ਟੇਢਾ ਕਰ ਲਓ ਸਿੱਧਾ ਕਰ ਲਓ ਪੈਂਤੀ ਨਹੀਂ ਪੈਂਦਾ ਹੁੰਦਾ। ਬਾਰਾਂ ਕਿਲੋ ਦੁੱਧ ਇਹਨੇ ਹਕੀਕਤ ਦਿੱਤਾ ਹੋਊ। ਤੇ ਖਿੱਚਣ ਖੁੱਚਣ ਚ ਕਿਵੇਂ ਪੋਲੀ ਆ।
ਬਾਈ, ਰੂੰ ਵਰਗੀਆਂ ਪੋਲੀਆਂ ਹੋਣਗੀਆਂ, ਸ਼ਹਿਦ ਵਰਗੇ ਚੀਪੇ ਸਾਰੀਆਂ।
ਸੋ ਬਾਕੀ ਇੱਕ ਚੀਜ਼ ਹੋਰ ਦੇਖੋ, ਮੱਥੇ ਤੋਂ ਥੱਲੇ ਸਿੰਗ ਨੀਵਾਂ। ਆਹ ਦੇਖੋ ਜਮਾ ਕਿਆ ਬਾਤ ਆ, ਜਿਹੜਾ ਵੀਰ ਲੈ ਗਿਆ ਝੋਟੀ ਦੇ ਰੁਪਈਏ ਲੱਗ ਗਏ, ਵੇਚਣ ਵਾਲੀ ਚੀਜ਼ ਨਹੀਂ। ਜਿਵੇਂ ਕਹਿੰਦੇ ਹੁੰਦੇ ਵੀ ਅੱਗੇ ਪੁਰਾਣੇ ਜ਼ਮਾਨੇ ਉਨਾਹਠ ਗਿਆਰਾਂ ਟਰੈਕਟਰ ਤੇਰਾਂ ਹਾਲ ਉਦੋਂ ਖਿੱਚਦਾ ਸੀ ਉੱਨੀ ਸੌ ਛਿਆਸੀ ਸਤਾਸੀ ਦੀਆਂ ਗੱਲਾਂ, ਉਹ ਸਿਸਟਮ ਅੱਜ ਤੱਕ ਘਰਾਂ ਦੇ ਲੋਕਾਂ ਦੇ ਖੜੇ ਮੁੱਲ ਪੈਂਦਾ ਉਨਾਹਠ ਗਿਆਰਾਂ ਦਾ। ਉਹ ਸਿਸਟਮ ਇਹਨਾਂ ਦਾ, ਇਹਨੇ ਬੱਚੇ ਦੇ ਕੀ ਵੀਰੇ ਘਰ ਭਰ ਦੇਣਾ ਇਹਨੇ ਜਮਾ ਹਨਾ,
ਆਹ ਦੇਖ ਬਾਈ, ਪਿੱਠ ਪੁੜਾ ਝੋਟੀ ਦਾ, ਰੰਗ ਵੰਨ ਸਾਰਾ ਕੁਛ, ਕਿਸੇ ਪਾਸੇ ਕੋਈ ਖੁੰਝੀ ਨਹੀਂ, ਕੱਲੀ ਪੰਜ ਦਸ ਦਿਨ ਸਾਂਭਣ ਵਾਲੀ।
ਕੱਚੀ ਕੱਚੀ ਆ ਹਨਾ।
ਹਾਂ,
ਤੇ ਬਾਕੀ ਥਣਾਂ ਦਾ ਸਾਈਜ਼ ਵੀ ਦੇਖੋ ਜਮਾ ਝੋਟ।
ਮੈਂ ਕਿਹਾ ਬਹੁਤ ਚੰਗਾ, ਸਾਈਡ ਤੋਂ ਵੀ ਦਿਖਾ ਦਿਓ ਪੂਰਾ ਐ ਇੱਕ ਨੰਬਰ ਸਾਈਜ਼।
ਠੀਕ ਹੈ, ਸੋ ਪਿੱਠ ਪੁੜੇ ਦੀ ਬਣਤਰ ਦੇਖੋ ਤੇ ਅੱਗੇ ਮੂਹਰੋਂ ਵੀ ਦਿਖਾ ਦਈਏ, ਪਤਲੀ ਜਮਾ ਹਨਾ, ਨਰਮ ਚਮੜੀ ਦੀ ਆ।
ਹਾਂਜੀ, ਮੈਂ ਕਿਹਾ ਚਮੜੀਆਂ ਸਭ ਦੀਆਂ ਕਾਗਜ਼ ਵਰਗੀਆਂ।
ਸੋ ਆਹ ਚੀਜ਼ ਦੇਖੋ ਜਮਾ ਜਾਇਜ਼ ਗੱਲ ਆ, ਪੁੱਠੇ ਪੁੱਠੇ ਚੜਾਈ ਕਾਹਦੀ ਆ, ਕਿਆ ਬਾਤ। ਤੇ ਫਿਰ ਰੇਟ ਤਾਂ ਨਹੀਂ ਤੂੰ ਬਾਹਲੇ ਕਰਦਾ?
ਨਹੀਂ ਬਾਈ, ਰੇਟ ਬਿਲਕੁਲ ਜਾਇਜ਼ ਹੋਣਗੇ।
ਠੀਕ ਆ, ਲੱਖ ਤੋਂ ਬਾਹਰ ਹੋਣਗੇ ਤੇ ਦੋ ਤੋਂ ਅੰਦਰ ਹੋਣਗੇ।
ਹਾਂ ਬਾਈ ਬਸ, ਹਾਂ ਰੇ ਹਾਂਜੀ,
ਅੱਗੇ ਆ ਗਈ ਮੱਝ ਸਿੰਗ ਖੁੱਲਾ, ਇਹਨੂੰ ਕਹਿ ਦਈਏ ਕੁੰਡਾ ਸਿੰਗ ਇਹਦਾ ਹੈ ਨਹੀਂਗਾ।
ਨਾ ਜੀ,
ਠੀਕ ਹੈ, ਨਾ ਇਹ ਮੋਹਰਾ ਨਾ ਇਹ ਦੇਸੀ ਪਚਾਲਾ ਮਿਲ ਜਾ ਗਿਆ।
ਮੈਂ ਕਿਹਾ ਬਾਈ ਇਹ ਥੱਲਿਓਂ ਦੇਖੀਏ ਇਹਦਾ ਕੀ ਕੁਛ।
ਓ ਮਾਈ ਗੋਡ।
ਹਾਂ
ਤੇ ਇਹ ਦਿਨ ਕਹਿ ਲੈਂਦੀ ਹੈ ਜੀ,
ਬਾਈ, ਦੇਣ ਇਹਦਾ ਵੀ ਹਫਤਾ ਬਾਕੀ
ਸੂਆ ਤਾਂ ਹੋਵੇ ਦਾ ਹਨਾ,
ਬਾਈ। ਸੂਆ ਆਪਾਂ ਨੂੰ ਤੀਜਾ ਕਹਿ ਕੇ ਦਿੱਤੀ ਹੈ ਮਾਲਕਾਂ ਨੇ ਵੀ ਤੀਜਾ ਸੂਆ ਪਿਓਰ, ਕੁਛ ਮੰਨ ਲਿਆ।
ਚਾਹੇ ਮੂਹਰਲਾ ਚੌਥਾ ਮੰਨ ਲੈ ਚਾਹੇ ਦਸਵਾਂ ਮੰਨ ਲੈ।
ਹਾਂ
ਇਹਦਾ ਫਿਰ ਦੁੱਧ ਕਿੱਥੇ ਕੁ ਚੱਲ ਸਕਦੀ ਹੈ ਇਹ?
ਬਾਈ, ਦੁੱਧ ਮਾਲਕਾਂ ਨੇ ਮੰਨ ਵੀ ਅੱਠ ਕਿਲੋ ਕਹਿੰਦੇ ਸੀ ਟਾਈਮ ਦਾ ਦੁੱਧ ਚੋਇਆ ਇਹਦਾ ਸੋਲਾਂ ਕਿਲੋ।
ਸੋਲਾਂ ਕਿਲੋ। ਠੀਕ ਹੈ, ਪਰ ਕਹਿਣ ਦਾ ਭਾਵ ਲੈਣ ਵਾਲਾ ਬੰਦਾ ਮੰਨ ਲੇ।
ਹਾਂ ਬਾਈ, ਜਿਹੜੇ ਹਿਸਾਬ ਨਾਲ ਸਮੀ ਪਲੀ ਵੀ ਆ, ਜਾਨ ਹੈ, ਦਿੱਤਾ ਵੀ ਹੋਵੇ ਨਹੀਂ, ਸਿੱਧੀ ਗੱਲ ਆ।
ਠੀਕ ਹੈ,
ਥਣ ਥੂਣ ਸੋਹਣਾ ਕੱਲਾ ਕੱਲਾ, ਹਜੇ ਮੈਂ ਕੱਚੀ ਆ, ਜਦੋਂ ਤਿਆਰ ਹੋ ਗਏ ਗਿੱਠ ਗਿੱਠ ਸਵਾ ਸਵਾ ਗਿੱਠ ਤੇ ਥਣ ਹੋਇਆ ਚਾਰੇ ਪਾਸੇ।
ਬਾਕੀ ਪਿੱਠ ਪੁੱਠ ਚੜਾਈ ਚੜੂਈ ਬਹੁਤ ਤਾਕਤ ਬਹੁਤ ਸਾਲ ਕੇ ਚੌੜੀ ਵੇ, ਜਾਇਜ਼ ਗੱਲ ਆ।
ਮੈਂ ਕਿਹਾ ਚੜਾਈ ਦਾ ਬਾਈ ਦੋ ਮਹੀਨੇ ਜਿੱਦੀ।
ਸੋ ਆਹ ਦੇਖੋ ਚਮੜੀ ਨਰਮ ਹਨਾ।
ਹਾਂ, ਚਮੜੀਆਂ ਤਾਂ ਸਭ ਦੀਆਂ ਹੀ ਹੋਣਗੀਆਂ ਵੀ ਕਾਗਜ਼ ਵਰਗੀ।
ਠੀਕ ਹੈ, ਤੋਰੀ ਬਾਹਰ ਨੂੰ।
ਚੌਥੇ ਨੰਬਰ ਤੇ ਮੈਂ ਦਿਖਾਉਂਦੇ ਪਿਆ ਤੁਹਾਨੂੰ ਦਾਤੀ ਸਿੰਗੀ ਜਿਹਨੂੰ ਕਹਿ ਦਿੰਦੇ ਆ। ਸਿੰਗ ਖੁੱਲਾ, ਥੱਲੇ ਲੇਵਾ ਵੀ ਖੁੱਲਾ ਤੇ ਦੁੱਧ ਵੀ ਭਾਂਡੇ ਦੇ ਵਿੱਚ ਇਹਨੇ ਖੁੱਲਾ ਹੀ ਪਾਉਣਾ। ਪਲੀ ਪੁਲੀ ਵੀ ਬਹੁਤ ਆ, ਨਾ ਤਾਂ ਇਹ ਪਤਾ ਮੋਦੀ ਦਾ, ਨਾ ਇਹ ਪਤਾ ਚੌਦਾਂ ਸੱਤਰ ਦਸ ਦੀ ਆ, ਪਰ ਮੱਝ ਆ, ਲੇਵਾ ਦੇਖ ਕੇ ਪਤਾ ਲੱਗਦਾ ਕਿ ਪੰਦਰਾਂ ਕਿਲੋ ਤੋਂ ਦੁੱਧ ਬਾਹਰ ਵਾਲੀ ਆ। ਤੁਰਦ
ਬਾਈ ਪਾਲਣੀ ਬਹੁਤ ਔਖਾ ਬਈ।
ਚੰਗੇ ਗੱਟੇ ਖਾ ਕੇ ਤਰਪਾਲ ਬਣ ਗਈ ਹੁਣ ਇਹ ਕਾਰਗਿਲ ਵਾਲੇ ਗੱਟਿਆਂ ਜਿੱਥੇ ਪਲੀ।
ਮੈਂ ਕਿਹਾ ਬਾਈ ਅਗਲਾ ਕਹਿ ਦਿੰਦਾਗਾ, ਅਗਲੇ ਨੇ ਸਰੋਂ ਇਹਨੂੰ ਤੇਲ ਤੂਲ ਪੀਪੇ ਚਾਰੇ ਹੀ ਦੇ।
ਜੈ ਕਰਾ ਖਾਦੀ ਦੱਸ ਦਿਆ ਕਰਾ ਕੇ, ਜਿਵੇਂ ਕਹਿੰਦੇ ਆ। ਪਲੀ ਪੁਲੀ ਬਹੁਤ ਜ਼ਿਆਦਾ ਆ। ਚਾਰ ਨਗ ਦਿਖਾਤੇ ਗੱਭਣ, ਨੀਲੀ ਰਾਵੀ ਲੈਣੀ ਆ ਐਨ ਤੁਸੀਂ ਭਾਲਦੇ ਆ ਕਾਲੀਆਂ ਝੋਟੀਆਂ ਜਾਵਾਂ, ਅਸਲੀ ਝੋਟੇ ਜਿਹੜਾ ਆਪਾਂ ਕਹਿੰਦੇ ਵੀ ਬਰਨਾਲਾ ਧਨੌਲਾ ਮੌੜ ਏਰੀਆ ਸਾਡਾ ਜਿਹੜਾ ਆਪਣਾ ਏਰੀਆ ਆ ਗਿਆ, ਚੰਗਾ ਜੰਗਲ ਦੀ ਮੈਂ ਮੰਨੀ ਜਾਂਦੀ ਹੈ ਇੱਥੇ। ਤੇ ਨੰਬਰ ਬੋਲ ਜੇ ਬਾਈ ਦੁਬਾਰੇ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਜੀ ਵੀਹ ਛੇ ਸੌ ਇਕਾਹਠ।
ਸੋ ਕੋਈ ਵੀ ਨਾ ਪਸੰਦ ਹੋਵੇ, ਪਿੰਡ deepgarh, ਜ਼ਿਲ੍ਹਾ ਬਰਨਾਲਾ, ਸੁਖਜਿੰਦਰ ਸਿੰਘ ਵੀਰ ਦਾ ਨਾਮ ਹੈ, ਇੱਥੇ ਪਹੁੰਚੋ, ਮੱਝਾਂ ਖਰੀਦੋ। ਵੀਡੀਓ।